ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਦੀਵਾਲੀ ਸਪੈਸ਼ਲ ਖੋਏ ਦੀ ਬਰਫੀ ਜਿਹੜੀ ਘਰ 'ਚ ਹੀ ਬਣਾ ਕੇ ਤਿਆਰ ਕਰਾਂਗੇ। ਇਹ ਬਰਫੀ ਆ ਜਿਹੜੀ ਦੇਖੋ ਕਿੰਨੀ ਵਧੀਆ ਲੱਗ ਰਹੀ ਆ ਤੇ ਬਿਲਕੁਲ ਇਸ ਤਰ੍ਹਾਂ ਲੱਗਦੀ ਜਿੱਦਾਂ ਆਪਾਂ ਮਾਰਕੀਟ 'ਚੋਂ ਲਿਆਂਦੀ ਹੁੰਦੀ ਆ। ਇਹ ਬਰਫੀ ਬਣਾਉਣ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਨਿੱਕੀ ਜਿਹੀ ਰਿਕਵੈਸਟ ਕਰਦੇ ਹਾਂ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਹਾਂਜੀ, ਆਪਾਂ ਤੁਹਾਨੂੰ ਦੱਸਦੇ ਹਾਂ ਇਹ ਬਰਫੀ ਕਿੱਦਾਂ ਬਣਦੀ ਹੈ। ਘਰ 'ਚੋਂ ਹੀ ਦੋ ਦੋ ਚੀਜ਼ਾਂ ਨਾਲ ਹੀ ਬਣ ਜਾਣੀ ਹੈ ਬਸ। ਇਹਨੂੰ ਬਣਾਉਣ ਦੇ ਲਈ ਆਪਾਂ ਨੂੰ ਪਹਿਲਾਂ ਤਾਂ ਆਪਾਂ ਇੱਕ ਕੜਾਹੀ ਲਵਾਂਗੇ, ਗੈਸ ਤੇ ਕੜਾਹੀ ਆਪਾਂ ਰੱਖ ਲਈ ਆ ਤੇ ਇਹਦੇ ਵਿੱਚ ਆਪਾਂ ਇੱਕ ਕਿਲੋ ਆ ਜਿਹੜਾ ਦੁੱਧ ਪਾ ਲਵਾਂਗੇ। ਇਹ ਦੁੱਧ ਆਪਾਂ ਫੁੱਲ ਕਰੀਮ ਲਿਆ ਵਾ ਤੇ ਇਹਨੂੰ ਆਪਾਂ ਉਬਾਲਿਆ ਨਹੀਂ ਹੈਗਾ, ਕੱਚਾ ਦੁੱਧ ਆ। ਤੇ ਇਹਨੂੰ ਆਪਾਂ ਜਦੋਂ ਤੱਕ ਇਹਦੇ 'ਚ ਉਬਾਲੀ ਨਹੀਂ ਆਉਂਦੀ ਉਦੋਂ ਤੱਕ ਆਪਾਂ ਇਹਨੂੰ ਗੈਸ ਤੇ ਰੱਖਣਾ ਆ ਤੇ ਇਸ ਤਰ੍ਹਾਂ ਇਹਦੇ ਵਿੱਚ ਕੜਛੀ ਮਾਰਦੇ ਰਹਿਣਾ ਆ ਤੇ ਜਿਹੜੀ ਸਾਈਡਾਂ ਤੇ ਮਲਾਈ ਆਉਂਦੀ ਆ ਉਹ ਆਪਾਂ ਨਾਲ ਦੀ ਨਾਲ ਲਾਹੁੰਦੇ ਜਾਣਾ ਆ ਕੜਾਹੀ ਦੇ ਕਿਨਾਰਿਆਂ ਤੋਂ, ਤਾਂ ਕਿ ਜਿਹੜੀ ਜਿਹੜਾ ਆਪਣਾ ਖੋਇਆ ਬਣੇ ਬਿਲਕੁਲ ਵਧੀਆ ਬਣ ਕੇ ਤਿਆਰ ਹੋਵੇ। ਲਓ ਜੀ, ਦੁੱਧ ਆਪਣਾ ਜਿਹੜਾ ਉਬਾਲੀ ਆ ਗਈ ਹੈ। ਜਦੋਂ ਉਬਾਲੀ ਆ ਜਾਵੇ ਦੁੱਧ ਦੇ ਵਿੱਚ ਤਾਂ ਇਹਦੇ ਵਿੱਚ ਆਪਾਂ ਅੱਧੀ ਕੌਲੀ ਜਿਹੜੀ ਖੰਡ ਦੀ ਪਾ ਦੇਣੀ ਆ। ਮਿੱਠਾ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਪਾ ਸਕਦੇ ਹੋ। ਤੇ ਹੁਣ ਇਹ ਖੰਡ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਣਾ ਹੈ ਤੇ ਦੁੱਧ ਨੂੰ ਆਪਾਂ ਗਾੜ੍ਹਾ ਹੋਣ ਤੱਕ ਪਕਾਉਣਾ ਆ। ਇਹ ਇੱਕ ਕਿਲੋ ਦੁੱਧ ਤੇ ਆਪਾਂ ਜੇ ਆਪਾਂ ਗ੍ਰਾਮ 'ਚ ਕਹੀਏ ਤਾਂ ਪਝੱਤਰ ਕੁ ਗ੍ਰਾਮ ਆਪਾਂ ਜਿਹੜੀ ਚੀਨੀ ਲਈ ਆ ਤੇ ਇਹਦੇ ਨਾਲ ਆਪਣੀ ਤਕਰੀਬਨ ਅੱਧਾ ਕਿਲੋ ਬਰਫੀ ਜਿਹੜੀ ਬਣ ਕੇ ਤਿਆਰ ਹੋ ਜੂਗੀ। ਤੇ ਇਹਦੇ ਵਿੱਚ ਜਿਹੜੀ ਕੜਛੀ ਆਪਾਂ ਲਗਾਤਾਰ ਮਾਰਦੇ ਰਹਿਣਾ ਆ ਤਾਂ ਕਿ ਜਿਹੜਾ ਦੁੱਧ ਆ ਥੱਲੇ ਨਾ ਲੱਗੇ ਤੇ ਕਿਨਾਰਿਆਂ ਦੇ ਉੱਪਰ ਵੀ ਨਾ ਲੱਗੇ। ਇਸੇ ਤਰ੍ਹਾਂ ਆਪਾਂ ਕੜਛੀ ਇਹਦੇ ਵਿੱਚ ਮਾਰੀ ਜਾਣੀ ਆ। ਦੇਖੋ, ਦੁੱਧ ਗਾੜ੍ਹਾ ਜਿਹੜਾ ਹੋਣਾ ਸ਼ੁਰੂ ਆਪਣਾ ਹੋ ਗਿਆ ਵਾ। ਇਹਦਾ ਆਪਾਂ ਖੋਆ ਬਣਾ ਕੇ ਤਿਆਰ ਕਰ ਲੈਣਾ ਆ ਦੁੱਧ ਦਾ। ਜੇਕਰ ਆਪਾਂ ਦੀਵਾਲੀ ਤੇ ਘਰ 'ਚ ਹੀ ਮਠਿਆਈ ਬਣਾ ਕੇ ਤਿਆਰ ਕਰਾਂਗੇ ਤਾਂ ਆਪਣੀ ਸਿਹਤ ਲਈ ਵੀ ਵਧੀਆ ਆ ਤੇ ਕੋਈ ਇਹਦੇ ਵਿੱਚ ਮਿਲਾਵਟ ਨਹੀਂ ਹੋਏਗੀ। ਦੇਖੋ, ਦੁੱਧ ਜਿਹੜਾ ਆਪਣਾ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ ਆ ਤੇ ਇਹ ਇਸ ਤਰ੍ਹਾਂ ਆਪਾਂ ਕਿਨਾਰਿਆਂ ਤੇ ਬਿਲਕੁਲ ਨਹੀਂ ਲੱਗਣ ਦੇਣਾ। ਤੁਸੀਂ ਦੇਖ ਸਕਦੇ ਹੋ ਆਪਾਂ ਲੱਗਣ ਵੀ ਨਹੀਂ ਦਿੱਤਾ ਹੈਗਾ। ਇਸੇ ਤਰ੍ਹਾਂ ਆਪਾਂ ਇਹਨੂੰ ਨਾਲ ਦੀ ਨਾਲ ਕਿਨਾਰਿਆਂ ਤੋਂ ਕੜਛੀ ਦੀ ਸਹਾਇਤਾ ਨਾਲ ਜਾਂ ਖੁਰਚਣੇ ਦੀ ਸਹਾਇਤਾ ਨਾਲ ਆਪਾਂ ਇਹਨੂੰ ਲਾਹੁੰਦੇ ਰਹਿਣਾ ਆ ਤੇ ਇਹਦੇ ਵਿੱਚ ਆਪਾਂ ਇਹ ਕੜਛੀ ਲਗਾਤਾਰ ਮਾਰਦੇ ਰਹਿਣਾ ਆ। ਦੁੱਧ ਆਪਣਾ ਗਾੜ੍ਹਾ ਹੋ ਗਿਆ ਹੈ ਤੇ ਆਪਾਂ ਗੈਸ ਆ ਜਿਹੜਾ ਘੱਟ ਕਰ ਦੇਣਾ ਆ, ਮਤਲਬ ਮੀਡੀਅਮ ਤੇ ਕਰ ਦੇਣਾ ਆ, ਕਿਉਂਕਿ ਜਿਹੜਾ ਦੁੱਧ ਆ ਇੱਥੇ ਥੱਲੇ ਲੱਗਣ ਦੇ ਚਾਂਸ ਆ ਜਿਹੜੇ ਜ਼ਿਆਦਾ ਹੁੰਦੇ ਆ। ਤੇ ਇੱਕ ਇਹ ਜਦੋਂ ਗਾੜ੍ਹਾ ਹੋ ਜਾਂਦਾ ਆ ਤੇ ਇਹਦੇ ਛਿੱਟੇ ਆ ਜਿਹੜੇ ਬਾਹਰ ਪੈਂਦੇ ਨੇ ਕੜਾਹੀ ਤੋਂ ਤੇ ਉਹ ਫਿਰ ਗਰਮ ਹੋਣ ਕਰਕੇ ਆਪਣੇ ਉੱਤੇ ਵੀ ਪੈਣ ਦਾ ਖਤਰਾ ਆ। ਸੋ ਇਸ ਕਰਕੇ ਆਪਾਂ ਗੈਸ ਆ ਜਿਹੜਾ ਘੱਟ ਕਰ ਦੇਣਾ ਆ ਤੇ ਇੱਥੇ ਆਪਾਂ ਦੇਸੀ ਘਿਓ ਆ ਜਿਹੜਾ ਉਹ ਦੋ ਚਮਚੇ ਇਹਦੇ ਵਿੱਚ ਪਾ ਦੇਣੇ ਆ। ਘਿਓ ਪਾਉਣ ਦੇ ਨਾਲ ਬਰਫੀ ਆ ਜਿਹੜੀ ਬਿਲਕੁਲ ਨਰਮ ਬਣ ਕੇ ਤਿਆਰ ਹੋਊਗੀ।
ਸਖਤ ਨਹੀਂ ਬਣੂਗੀ, ਨਰਮ ਬਣੂਗੀ। ਜੇ ਆਪਾਂ ਘਿਓ ਨਾ ਪਾਇਆ ਤਾਂ ਥੋੜ੍ਹੀ ਜਿਹੀ ਸਖਤ ਬਣੂਗੀ, ਪਰ ਘਿਓ ਨਾਲ ਆ ਜਿਹੜੀ ਨਰਮ ਬਣੂਗੀ। ਆਹ ਦੇਖੋ ਤੁਸੀਂ, ਬੁਲਬੁਲੇ ਜਿਹੇ ਬਣ ਰਹੇ ਨੇ, ਛਿੱਟੇ ਜਿਹੜੇ ਬਾਹਰ ਪੈਂਦੇ ਆ ਕੜਾਹੀ ਤੋਂ, ਇਸ ਕਰਕੇ ਆਪਾਂ ਜਿਹੜਾ ਫਲੇਮ ਆ ਮੀਡੀਅਮ ਕਰ ਲੈਣਾ ਆ। ਇਹਨੂੰ ਹਲੇ ਆਪਾਂ ਹੋਰ ਪਕਾਵਾਂਗੇ ਥੋੜ੍ਹਾ ਜਿਹਾ, ਕਿਉਂਕਿ ਜਿੰਨਾ ਵਧੀਆ ਆਪਣਾ ਖੋਇਆ ਬਣਿਆ ਹੋਊਗਾ, ਉਨੀ ਵਧੀਆ ਆਪਣੀ ਜਿਹੜੀ ਇਹ ਬਰਫੀ ਬਣ ਕੇ ਤਿਆਰ ਹੋਊ। ਪਰ ਇਹਦਾ ਕਲਰ ਨਹੀਂ ਚੇਂਜ ਕਰਨਾ ਹੈਗਾ, ਆਪਾਂ ਇਹਨੂੰ ਚਿੱਟਾ ਹੀ ਰੱਖਣਾ ਇਹਦਾ ਕਲਰ। ਬਸ ਇੰਨਾ ਖਿਆਲ ਰੱਖਣਾ ਹੈ ਕਿ ਆਪਾਂ ਇਹਦੇ ਵਿੱਚ ਜਿਹੜੀ ਇਹ ਕੜਛੀ ਆ ਲਗਾਤਾਰ ਮਾਰਦੇ ਰਹਿਣਾ ਹੈ। ਤੇ ਦੇਖੋ ਆਪਣੀ ਕੜਾਹੀ ਜਿਹੜੀ ਬਿਲਕੁਲ ਸਾਫ਼ ਪਈ ਆ, ਆਪਾਂ ਕਿਨਾਰਿਆਂ ਤੇ ਬਿਲਕੁਲ ਵੀ ਜਿਹੜੀ ਆ ਮਲਾਈ ਆ, ਦੁੱਧ ਆ ਜਿਹੜਾ ਜੰਮਣ ਨਹੀਂ ਦਿੱਤਾ ਹੈਗਾ। ਤੇ ਇਹਨੂੰ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਦੱਬ ਕੇ ਜਿਹੜਾ ਆਪਾਂ ਮਾਰ ਦੇਣਾ ਹੈ ਇਹਦੇ ਵਿੱਚ ਖੁਰਚਣਾ, ਤਾਂ ਕਿ ਇਹਦੇ ਜਿਹੜੇ ਦਾਣੇਦਾਰ ਜੇ ਨਾ ਦਾਣੇ ਜੇ ਨਾ ਬਣਨ ਤੇ ਮੁਲਾਇਮ ਜਿਹਾ ਜਿਹੜਾ ਖੋਆ ਬਣ ਕੇ ਤਿਆਰ ਹੋਵੇ। ਇਸ ਤਰ੍ਹਾਂ ਦੱਬ ਦੱਬ ਕੇ ਜਿਹੜੀ ਆਪਾਂ ਇਹਦੇ ਵਿੱਚ ਮਾਰਦੇ ਰਹਿਣਾ ਹੈ ਕੜਛੀ। ਜੇਕਰ ਕੜਛੀ ਹੈ ਤਾਂ ਪੁ ਜਿਹੜੀ ਕੜਛੀ ਦਾ ਪੁੱਠਾ ਸੈ ਪਾਸਾ ਹੁੰਦਾ, ਉਹਦੇ ਨਾਲ ਦੱਬ ਦੱਬ ਕੇ ਆਪਾਂ ਇਹਨੂੰ ਇਹਦੇ ਵਿੱਚ ਕੜਛੀ ਨੂੰ ਮਾਰ ਦੇਣਾ ਹੈ। ਕੋਈ ਵੀ ਇਹ ਨਹੀਂ ਕਹੂਗਾ ਕਿ ਤੁਹਾਨੂੰ ਕਿ ਬਰਫੀ ਤੁਸੀਂ ਮਾਰਕੀਟ ਚੋਂ ਲਿਆਂਦੀ, ਘਰੇ ਬਣਾਈ ਆ। ਇਹੀ ਲੱਗੇਗਾ ਕਿ ਤੁਸੀਂ ਇਹ ਬਰਫੀ ਜਿਹੜੀ ਮਾਰਕੀਟ ਚੋਂ ਲਿਆਂਦੀ ਆ। ਹੁਣ ਆਪਾਂ ਇਹਨੂੰ ਚੈੱਕ ਕਰਾਂਗੇ ਵੀ ਇਹ ਬਰਫੀ ਹੈ ਜਿਹੜੀ, ਆਪਣਾ ਖੋਇਆ ਜਿਹੜਾ ਬਰਫੀ ਜਮਾਉਣ ਦੇ ਲਾਇਕ ਹੈਗਾ ਆ। ਇਹਨੂੰ ਆਪਾਂ ਇਹਦੇ ਲਈ ਆਪਾਂ ਚਮਚੇ 'ਤੇ ਥੋੜ੍ਹਾ ਜਿਹਾ ਇਸ ਤਰ੍ਹਾਂ ਖੋਆ ਲੈਣਾ, ਇਹਨੂੰ ਠੰਡਾ ਕਰ ਲੈਣਾ ਅਤੇ ਉਸ ਤੋਂ ਬਾਅਦ ਇਹਦੀ ਇਸ ਤਰ੍ਹਾਂ ਇੱਕ ਬੋਲ ਜਿਹੀ ਬਣਾ ਕੇ ਦੇਖਣੀ ਆ। ਅਗਰ ਤੁਹਾਡੀ ਬੋਲ ਪਰਫੈਕਟ ਬਣ ਕੇ ਤਿਆਰ ਹੁੰਦੀ ਹੈ ਤਾਂ ਮਤਲਬ ਕਿ ਤੁਹਾਡਾ ਖੋਆ ਹੈ ਜਿਹੜਾ ਪਰਫੈਕਟ ਬਣ ਕੇ ਤਿਆਰ ਹੋ ਗਿਆ। ਅਤੇ ਹੁਣ ਆਪਾਂ ਗੈਸ ਆ ਜਿਹੜਾ ਬੰਦ ਕਰ ਦੇਣਾ ਆ ਅਤੇ ਇਹਨੂੰ ਦੋ ਤਿੰਨ ਮਿੰਟ ਇਸੇ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਆ, ਕਿਉਂਕਿ ਕੜਾਹੀ ਆ ਜਿਹੜੀ ਬਹੁਤ ਗਰਮ ਆ ਅਤੇ ਖੋਆ ਜਿਹੜਾ ਥੱਲੇ ਲੱਗ ਸਕਦਾ ਆ। ਇਸ ਕਰਕੇ ਆਪਾਂ ਦੋ ਤਿੰਨ ਮਿੰਟ ਇਹਨੂੰ ਇਸੇ ਤਰ੍ਹਾਂ ਹਿਲਾਉਂਦੇ ਰਵਾਂਗੇ ਵੀ ਇਹ ਥੱਲੇ ਨਾ ਲੱਗੇ ਅਤੇ ਇਹਦਾ ਜਿਹੜਾ ਸਵਾਦ ਆ ਵਧੀਆ ਰਵੇ, ਕਿਉਂਕਿ ਥੱਲੇ ਲੱਗਣ ਨਾਲ ਜਿਹੜਾ ਟੇਸਟ ਆ ਉਹ ਵੀ ਵਿਗੜ ਜਾਂਦਾ ਆ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਕੜਾਹੀ ਦੇ ਵਿੱਚ ਫੈਲਾ ਦਿਆਂਗੇ ਹਿਲਾਉਣ ਦੋ ਤਿੰਨ ਮਿੰਟ ਹਿਲਾਉਣ ਤੋਂ ਬਾਅਦ, ਤਾਂ ਕਿ ਇਹ ਜਿਹੜਾ ਖੋਆ ਹੈ ਛੇਤੀ ਠੰਡਾ ਹੋ ਜਾਵੇ ਅਤੇ ਆਪਾਂ ਇਹਦੀ ਬਰਫੀ ਹੈ ਜਿਹੜੀ ਜਮਾ ਸਕੀਏ। ਲਓ ਜੀ, ਠੰਡਾ ਹੋਣ ਤੋਂ ਬਾਅਦ ਆਪਾਂ ਇਹ ਖੋਆ ਜਿਹੜਾ ਸਾਰਾ ਇੱਕ ਸਾਈਡ 'ਤੇ ਇਕੱਠਾ ਕਰ ਲੈਣਾ ਆ। ਸਾਰੇ ਨੂੰ ਇਹਨੂੰ ਆਪਾਂ ਇਕੱਠਾ ਕਰ ਲੈਣਾ ਹੈ ਇੱਕ ਸਾਈਡ 'ਤੇ ਕੜਾਹੀ ਦੇ ਵਿੱਚੋਂ। ਤੇ ਇੱਧਰ ਆਪਾਂ ਪਲੇਟ ਲਈ ਆ, ਇਹਨੂੰ ਆਪਾਂ ਪੁੱਠਾ ਕਰ ਲਿਆ ਆ। ਤੇ ਇਹਦੇ 'ਤੇ ਆਪਾਂ ਜਿਹੜਾ ਗਰੀਸ ਕਰਾਂਗੇ ਘਿਓ ਦੇ ਨਾਲ। ਤੁਹਾਡੇ ਕੋਲੇ ਜੇਕਰ ਇਹ ਕੋਈ ਟਰੇ ਹੈਗੀ ਆ ਜਮਾਉਣ ਲਈ ਤਾਂ ਤੁਸੀਂ ਉਹ ਲੈ ਸਕਦੇ ਹੋ, ਕੋਈ ਥਾਲ ਲੈ ਸਕਦੇ ਹੋ, ਕੋਈ ਵੀ ਬਰਤਨ ਆ ਜਿਹੜਾ ਬਰਫੀ ਜਮਾਉਣ ਦੇ ਲਾਇਕ ਤੁਹਾਨੂੰ ਲੱਗਦਾ ਤੁਸੀਂ ਉਹ ਲੈ ਸਕਦੇ ਹੋ। ਆਪਾਂ ਇਹਦੇ 'ਤੇ ਲਾਤਾ ਜੀ ਘਿਓ ਅਤੇ ਹੁਣ ਇਹਦੇ ਉੱਪਰ ਆਪਾਂ ਇਹ ਸਾਰਾ ਖੋਆ ਜਿਹੜਾ ਪਾ ਲੈਣਾ ਆ।
ਤੇ ਆਪਾਂ ਚੰਗੀ ਤਰ੍ਹਾਂ ਪਾ ਕੇ ਖੋਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਜਿਹੜਾ ਪਹਿਲਾਂ ਸੈੱਟ ਕਰ ਲਵਾਂਗੇ। ਉਸ ਤੋਂ ਬਾਅਦ ਇਹਨੂੰ ਆਪਾਂ ਸਪੈਚਲੇ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਆ। ਚੌਰਸ ਆਕਾਰ ਜਿਹੜਾ ਇਹਦਾ ਬਣਾ ਕੇ ਆਪਾਂ ਤਿਆਰ ਕਰ ਲੈਣਾ ਆ। ਤੇ ਹੁਣ ਇਹਦੇ ਉੱਤੇ ਆਪਾਂ ਲਾ ਦਾਂਗੇ ਜੀ ਚਾਂਦੀ ਵਰਕ। ਤੁਸੀਂ ਡਰਾਈ ਫਰੂਟ ਵੀ ਲਾ ਸਕਦੇ ਹੋ। ਤੇ ਇਹਨੂੰ ਆਪਾਂ ਤਿੰਨ ਘੰਟੇ ਲਈ ਇਸੇ ਤਰ੍ਹਾਂ ਹੀ ਰੱਖ ਦੇਣਾ ਆ। ਤਿੰਨ ਘੰਟਿਆਂ ਵਿੱਚ ਇਹ ਬਰਫੀ ਜਿਹੜੀ ਆਪਣੀ ਜੰਮ ਕੇ ਬਿਲਕੁਲ ਤਿਆਰ ਹੋ ਜਾਊਗੀ। ਜੇਕਰ ਤੁਸੀਂ ਫਰਿੱਜ 'ਚ ਰੱਖਦੇ ਹੋ ਤਾਂ ਫਰਿੱਜ ਦੇ ਵਿੱਚ ਡੇਢ ਘੰਟੇ 'ਚ ਜੰਮ ਕੇ ਤਿਆਰ ਹੁੰਦੀ ਆ। ਲਓ ਜੀ, ਬਰਫੀ ਆਪਣੀ ਹੈ ਜਿਹੜੀ ਜੰਮ ਕੇ ਬਿਲਕੁਲ ਤਿਆਰ ਆ। ਹੁਣ ਆਪਾਂ ਇਹਦੇ ਜਿਹੜੇ ਪੀਸ ਆ ਕੱਟ ਕੇ ਤਿਆਰ ਕਰ ਲਵਾਂਗੇ। ਇਹਦੇ ਜਿਹੜੇ ਕਿਨਾਰੇ ਨੇ, ਪਹਿਲਾਂ ਆਪਾਂ ਇਹਨਾਂ ਨੂੰ ਚਾਕੂ ਨਾਲ ਕੱਟ ਲੈਂਦੇ ਹਾਂ। ਅਗਰ ਤੁਸੀਂ ਨਹੀਂ ਵੀ ਕੱਟਣੇ ਤਾਂ ਇੱਦਾਂ ਹੀ ਰੱਖਣੇ ਰੱਖ ਸਕਦੇ ਹੋ। ਪੀਸ ਤੁਸੀਂ ਆਪਣੀ ਮਤਲਬ ਮਰਜ਼ੀ ਦੇ ਅਨੁਸਾਰ ਵੱਡੇ ਛੋਟੇ ਕੱਟ ਸਕਦੇ ਹੋ। ਤੇ ਆਪਾਂ ਇੱਥੇ ਨੌ ਮੀਡੀਅਮ ਸਾਈਜ਼ ਦੇ ਪੀਸ ਜਿਹੜੇ ਕੱਟ ਕੇ ਤਿਆਰ ਕਰ ਲਏ ਨੇ। ਜੇਕਰ ਤੁਹਾਡੀ ਮਤਲਬ ਤੁਸੀਂ ਇਸ ਤਰ੍ਹਾਂ ਪੀਸ ਚੱਕ ਕੇ ਦੇਖਣਾ ਹੈ, ਅਗਰ ਚੱਕੀ ਗਈ ਬਰਫੀ ਠੀਕ ਆ, ਅਗਰ ਨਹੀਂ ਚੱਕ ਹੁੰਦੀ, ਥੋੜ੍ਹੀ ਜੰਮ ਗਈ ਆ, ਤਾਂ ਤੁਸੀਂ ਹਲਕਾ ਜਿਹਾ ਇਹਨੂੰ ਪਲੇਟ ਨੂੰ ਜਿਹੜਾ ਸੇਕ ਲਵਾ ਲੈਣਾ ਆ। ਤੇ ਥੱਲੇ ਜਿਹੜਾ ਆਪਾਂ ਘਿਓ ਨਾਲ ਗਰੀਸ ਕੀਤਾ ਆ, ਉਹ ਘਿਓ ਜਿਹੜਾ ਪਿਘਲ ਜੂ ਤੇ ਬਰਫੀ ਆਪਣੀ ਆਸਾਨੀ ਨਾਲ ਜਿਹੜੀ ਪਲੇਟ 'ਚੋਂ ਨਿਕਲ ਜਾਊਗੀ। ਤੇ ਇਹਨੂੰ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਅਲੱਗ ਕੱਢ ਕੇ ਜਿਹੜੀ ਰੱਖ ਲੈਣੀ ਆ। ਇਸ ਤਰ੍ਹਾਂ ਆਪਾਂ ਇਹਦੇ ਜਿਹੜੇ ਪੀਸ ਆ ਜਿਹੜੇ ਸੈੱਟ ਕਰ ਲਾਂਗੇ। ਇਹ ਖੋਏ ਦੀ ਬਰਫੀ ਹੋਣ ਕਰਕੇ ਇਹ ਹੁਣ ਸਰਦੀ ਹੈ ਤੇ ਮਤਲਬ ਠੰਡ ਦਾ ਮੌਸਮ ਸ਼ੁਰੂ ਹੋ ਰਿਹਾ ਹੈ, ਖੋਏ ਦੀ ਆਪਾਂ ਬਰਫੀ ਬਣਾ ਕੇ ਤਿਆਰ ਕੀਤੀ ਤਾਂ ਆਪਾਂ ਇਹਨੂੰ ਪੰਦਰਾਂ ਕੁ ਦਿਨ ਲਈ ਸਟੋਰ ਕਰਕੇ ਵੀ ਜਿਹੜੀ ਆ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਇਹ ਦੇਖੋ ਕਿੰਨੀ ਵਧੀਆ ਜਿਹੜੀ ਬਰਫੀ ਬਣ ਕੇ ਤਿਆਰ ਹੋਈ ਹੈ, ਬਿਲਕੁਲ ਹਲਵਾਈ ਸਟਾਈਲ ਬਰਫੀ ਬਣੀ ਹੈ। ਕੋਈ ਵੀ ਇਹਨੂੰ ਕਹਿ ਨਹੀਂ ਸਕਦਾ ਕਿ ਤੁਸੀਂ ਇਹ ਘਰ ਵਿੱਚ ਬਣਾਈ ਹੈ, ਬਿਲਕੁਲ ਉਸੇ ਤਰ੍ਹਾਂ ਦੀ ਬਣੀ ਹੈ ਤੇ ਟੇਸਟ ਵੀ ਇਹਦਾ ਬਿਲਕੁਲ ਉਸੇ ਤਰ੍ਹਾਂ ਦਾ ਹੀ ਆ। ਜੇਕਰ ਤੁਸੀਂ ਮੇਰੇ ਦੱਸੇ ਤਰੀਕੇ ਦੇ ਨਾਲ ਇਹ ਬਰਫੀ ਬਣਾ ਕੇ ਤਿਆਰ ਕਰੋਗੇ ਤਾਂ ਇਹ ਬਿਲਕੁਲ ਆ ਜਿਹੜੀ ਹਲਵਾਈ ਸਟਾਈਲ ਬਰਫੀ ਬਣ ਕੇ ਤਿਆਰ ਹੋ। ਵੀਡੀਓ ਦੇਖਣ ਲਈ ਧੰਨਵਾਦ।